ਬਹੁਤ ਪੁਰਾਣੀ ਗੱਲ ਆ ਇਹ। ਉਦੋਂ ਪੰਛੀ ਤੇ ਜਾਨਵਰ ਵੀ ਬੰਦਿਆਂ ਵਾਂਗੂ ਬੋਲਿਆ ਕਰਦੇ ਸੀ। ਉਹਨਾਂ ਵੇਲਿਆਂ ਦਾ ਇੱਕ ਜੰਗਲ ਸੀ। ਜੰਗਲ ਵਿੱਚ ਇੱਕ ਚਿੜੀ ਰਹਿੰਦੀ ਸੀ ਤੇ ਇੱਕ ਕੀੜੀ। ਜਿਹੜੇ ਦਰੱਖਤ ਉੱਤੇ ਚਿੜੀ ਦਾ ਆਲ੍ਹਣਾ ਸੀ, ਉਸੇ ਦਰੱਖਤ ਦੀ ਖੋਲ ਵਿੱਚ ਕੀੜੀ ਵੀ ਰਹਿੰਦੀ ਸੀ। ਕੀੜੀ ਵਿਚਾਰੀ ਸਾਰਾ ਦਿਨ ਮਿਹਨਤ ਕਰਦੀ ਤੇ ਦਾਣੇ ਲੱਭਦੀ ਰਹਿੰਦੀ। ਦੂਜੇ ਪਾਸੇ ਚਿੜੀ ਵੀ ਆਪਣਾ ਭੋਜਨ ਲੱਭ ਕੇ ਖਾ ਲੈਂਦੀ। ਆਪਣੇ ਨਿੱਕੇ ਜਿਹੇ ਬੱਚੇ ਲਈ ਵੀ ਕੁਝ ਨਾ ਕੁਝ ਲੈ ਆਉਂਦੀ। ਇੱਕ ਦਿਨ ਕਾਫ਼ੀ ਠੰਢ ਪੈ ਰਹੀ ਸੀ। ਕੀੜੀ ਧੁੱਪ ਸੇਕਣ ਲਈ ਬਾਹਰ ਨਿਕਲੀ। ਚਿੜੀ ਵੀ ਆਪਣੇ ਆਲ੍ਹਣੇ ਵਿੱਚ ਬੱਚਿਆਂ ਨਾਲ ਬੈਠ ਕੇ ਧੁੱਪ ਸੇਕ ਰਹੀ ਸੀ। ਕੀੜੀ ਨੇ ਹੌਸਲਾ ਕਰਕੇ ਚਿੜੀ ਨੂੰ ਬੁਲਾਇਆ, "ਕਿਵੇਂ ਐ ਭੈਣੇ?" ਪਰ ਚਿੜੀ ਗੁੱਸੇ ਵਾਲੇ ਸੁਭਾਅ ਦੀ ਸੀ। ਕਹਿੰਦੀ, "ਤੂੰ ਕੀ ਲੈਣਾ, ਮੈਂ ਜਿਵੇਂ ਮਰਜ਼ੀ ਹੋਵਾਂ।" ਕੀੜੀ ਵਿਚਾਰੀ ਕਹਿੰਦੀ, "ਨਾ ਭੈਣੇ, ਗੁੱਸਾ ਨਾ ਕਰਿਆ ਕਰ, ਮੈਂ ਵੀ ਤੇਰੀ ਭੈਣਾਂ ਵਰਗੀ ਆਂ।" ਕੀੜੀ ਨੇ ਚਿੜੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰੀ, "ਆਪਾਂ ਨੂੰ ਮਿਲ ਕੇ ਰਹਿਣਾ ਚਾਹੀਦਾ। ਕਦੇ ਵੀ ਇੱਕ ਦੂਜੇ ਦੀ ਲੋੜ ਪੈ ਸਕਦੀ ਹੈ। ਇੰਨਾ ਵੱਡਾ ਜੰਗਲ ਆ, ਕੀ ਪਤਾ ਕਦੋਂ ਕੀ ਹੋ ਜਾਵੇ।" ਪਰ ਚਿੜੀ ਨੂੰ ਬਹੁਤ ਘਮੰਡ ਸੀ। ਕਹਿੰਦੀ, "ਨੀ ਕੀੜੀਏ, ਤੂੰ ਭੋਰਾ ਭਰ ਤਾਂ ਹੈ, ਮੈਨੂੰ ਤੇਰੀ ਕੀ ਲੋੜ ਪੈ ਸਕਦੀ, ਚੱਲ ਆਪਣਾ ਕੰਮ ਕਰ।" ਕੀੜੀ ਵਿਚਾਰੀ ਚੁੱਪ ਕਰ ਗਈ। ਹੋਰ ਕਰਦੀ ਵੀ ਭਲਾ ਕੀ? ਦਿਨ ਲੰਘ ਗਿਆ। ਇੱਕ ਵਾਰ ਬਹੁਤ ਮੀਂਹ ਆਇਆ। ਕਈ ਦਿਨ ਮੀਂਹ ਪੈਂਦਾ ਰਿਹਾ। ਕੀੜੀ ਤਾਂ ਆਪਣੇ ਨਿੱਕੇ ਜਿਹੇ ਖੋਲ ਵਿੱਚ ਵੜ ਗਈ, ਪਰ ਚਿੜੀ ਆਪਣੇ ਆਲ੍ਹਣੇ ਵਿੱਚ ਬੈਠੀ ਭਿੱਜਦੀ ਰਹੀ। ਚਿੜੀ ਨੂੰ ਖਾਣ ਲਈ ਕੁਝ ਨਾ ਧਿਆਇਆ। ਵਿਚਾਰੀ ਭੁੱਖੀ ਮਰਨ ਲੱਗੀ। ਨਾ ਚਿੜੀ ਉੱਡ ਕੇ ਕਿਤੇ ਦੂਰ ਜਾ ਸਕਦੀ ਸੀ, ਕਿਉਂਕਿ ਉਸ ਦਾ ਬੱਚਾ ਮੀਂਹ ਵਿੱਚ ਭਿੱਜ ਕੇ ਬਿਮਾਰ ਹੋ ਸਕਦਾ ਸੀ। ਚਿੜੀ ਦਾ ਬੱਚਾ ਰਾਤ ਨੂੰ ਭੁੱਖ ਨਾਲ ਰੋਣ ਲੱਗ ਪਿਆ। ਰਾਤ ਨੂੰ ਮੀਂਹ ਹਟਿਆ ਤਾਂ ਕੀੜੀ ਬਾਹਰ ਨਿਕਲੀ। ਕੀੜੀ ਨੂੰ ਦੇਖ ਕੇ ਚਿੜੀ ਨੂੰ ਹੌਸਲਾ ਹੋ ਗਿਆ। ਕਹਿੰਦੀ, "ਮੈਨੂੰ ਮਾਫ਼ ਕਰ ਦੇ ਭੈਣੇ, ਮੇਰੇ ਕੋਲੋਂ ਗਲਤੀ ਹੋ ਗਈ।" ਚਿੜੀ ਨੇ ਕੀੜੀ ਨੂੰ ਕਿਹਾ, "ਮੇਰੇ ਤੇ ਮੇਰੇ ਬੱਚਿਆਂ ਦੀ ਮਦਦ ਕਰ, ਮੈਂ ਹਮੇਸ਼ਾ ਤੇਰੇ ਕੰਮ ਆਵਾਂਗੀ।" ਕੀੜੀ ਨੇ ਆਪਣੇ ਖੁੱਡ ਵਿੱਚ ਤਿੰਨ ਚਾਰ ਗੇੜੇ ਲਾ ਕੇ ਚੌਲ ਤੇ ਕਣਕ ਦੇ ਦਾਣੇ ਚਿੜੀ ਤੇ ਉਸਦੇ ਬੱਚਿਆਂ ਨੂੰ ਦੇ ਆਈ। ਬੱਚੇ ਰੱਜ ਕੇ ਸੌਂ ਗਏ। ਹੁਣ ਤਿੰਨ ਵਧੀਆ ਖੁਸ਼ ਰਹਿੰਦੇ। ਕੁਝ ਦਿਨਾਂ ਬਾਅਦ ਚਿੜੀ ਦਾ ਬੱਚਾ ਵੀ ਉੱਡਣ ਲੱਗਿਆ। ਸਮੇਂ ਦੇ ਗੇੜ ਨਾਲ ਫਿਰ ਗਰਮੀ ਦੀ ਰੁੱਤ ਆਈ। ਜੰਗਲ ਵਿੱਚ ਜਵਾਲਾਮੁਖੀ ਫਟੀ ਤਾਂ ਜੰਗਲ ਵਿੱਚ ਅੱਗ ਲੱਗ ਪਈ। ਇਸ ਵਾਰੀ ਚਿੜੀ ਆਪਣੇ ਬੱਚਿਆਂ ਨੂੰ ਲੈ ਕੇ ਉੱਡਣ ਲੱਗੀ ਤਾਂ ਉਸ ਨੂੰ ਕੀੜੀ ਦਾ ਖਿਆਲ ਆਇਆ।
ਉਸਨੇ ਮੁਸ਼ਕਲ ਵੇਲੇ ਮੇਰਾ ਸਾਥ ਦਿੱਤਾ ਸੀ। ਚਿੜੀ ਨੇ ਕੀੜੀ ਨੂੰ ਕਿਹਾ, "ਚੱਲ ਭੈਣੇ, ਮੇਰੇ ਉੱਤੇ ਬੈਠ ਜਾ, ਆਪਾਂ ਕਿਤੇ ਹੋਰ ਚੱਲ ਕੇ ਰਹਿਣ ਲੱਗੀਏ। ਇੱਥੇ ਤਾਂ ਜੰਗਲ ਨੂੰ ਅੱਗ ਲੱਗ ਗਈ ਹੈ।" ਕੀੜੀ ਚਿੜੀ ਦੀ ਲੱਤ ਨੂੰ ਚਿੰਬੜ ਗਈ। ਤਿੰਨੇ ਉੱਡ ਗਏ ਤੇ ਹੋਰ ਜੰਗਲ ਵਿੱਚ ਇਕੱਠੇ ਰਹਿਣ ਲੱਗੇ। ਸਾਨੂੰ ਇਸ ਕਹਾਣੀ ਤੋਂ ਸਿੱਖਣ ਨੂੰ ਮਿਲਦਾ ਹੈ, ਦੋਸਤ ਕਦੇ ਵੱਡਾ ਜਾਂ ਛੋਟਾ ਨਹੀਂ ਹੁੰਦਾ। ਸਾਨੂੰ ਹਰ ਇੱਕ ਨਾਲ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ।